ਡਾਕਟਰ ਸਾਹਿਬ, ਕਣਕ ਦੀ ਪਰਾਲੀ ਜਿਹੜੀ ਵੇਸਟੇਜ ਹੈ, ਨਾੜ ਹੈ, ਉਹ ਸਾੜਨ ਦੇ ਮਾਮਲੇ ਬੜੇ ਨਜ਼ਰ ਆ ਰਹੇ ਨੇ, ਲੋਕ ਕਿਸਾਨ ਅੱਗ ਲਾ ਰਹੇ ਨੇ। ਕਿਸ ਤਰ੍ਹਾਂ ਦੀ ਐਫਰਟ ਤੁਹਾਡੇ ਵੱਲੋਂ ਔਰ ਕਿਸ ਤਰ੍ਹਾਂ ਦੇ ਮਾਮਲੇ ਆ ਰਹੇ?
ਹਾਂ, ਜੇ ਆਪਾਂ ਕਣਕ ਦੇ ਨਾੜ ਦੀ ਗੱਲ ਕਰਦੇ ਆ ਤਾਂ ਇਹਦੇ ਵਿੱਚ ਤਾਂ ਅਸੀਂ ਤਕਰੀਬਨ ਪਿਛਲੇ ਜਨਵਰੀ ਮਹੀਨੇ ਤੋਂ ਸਾਡੇ ਲਗਾਤਾਰ ਕੈਂਪ ਚੱਲ ਰਹੇ ਆ। ਕਿਸਾਨਾਂ ਨੂੰ ਅਸੀਂ ਇਹਦੇ ਬਾਰੇ ਚ ਜਾਗਰੂਕ ਵੀ ਕਰ ਰਹੇ ਆ ਤੇ ਜ਼ਿਆਦਾਤਰ ਤਾਂ ਅਸੀਂ ਖੇਤਾਂ ਵਿੱਚ ਦੇਖ ਰਹੇ ਆ ਵੀ ਕਿਤੇ ਨਾੜ ਸਾੜਨ ਦੀ ਕੋਈ ਘਟਨਾ ਨਹੀਂ ਅਸੀਂ ਦੇਖ ਰਹੇ। ਕਿਸਾਨ ਵੀਰ ਇਹਨੂੰ ਤੂੜੀ ਬਣਾਉਣ ਤੋਂ ਬਾਅਦ ਜਿਹੜਾ ਮਾੜਾ ਮੋਟਾ ਬਚੀ ਖੁਚੀ ਰਹਿੰਦ ਖੂੰਹਦ ਹੈ, ਉਹਨੂੰ ਤਵੀਆਂ ਨਾਲ ਜਾਂ ਰੋਟਾਵੇਟਰ ਨਾਲ ਖੇਤਾਂ 'ਚ ਹੀ ਵਾਹ ਰਹੇ ਹੈ। ਕਈ ਵਾਰੀ ਕੋਈ ਕਿਸੇ ਅਸੀਂ ਦੇਖਦੇ ਵੀ ਆ ਕਿਸੇ ਵੱਟ ਡੌਲ ਦੇ ਨਾਲ ਕਿਤੇ ਮਾੜਾ ਮੋਟਾ ਕੋਈ ਕੂੜਾ ਕਰਕਟ ਜਾਂ ਕੋਈ ਹੋਰ ਛੋਟੀ ਮੋਟੀ ਢੇਰੀ ਨੂੰ ਅੱਗ ਲਗਾਤੀ ਹੋਵੇ ਤਾਂ ਗੱਲ ਵੱਖਰੀ ਹੈ, ਪਰ ਜਿਸ ਤਰ੍ਹਾਂ ਅਸੀਂ ਖੇਤਾਂ ਵਿੱਚ ਦੇਖਦੇ ਆ, ਜਦੋਂ ਅੱਗ ਲਗਾਈ ਹੁੰਦੀ ਸੀ ਉਦੋਂ ਤਾਂ ਬਿਲਕੁਲ ਸੁਆਹ ਵਗੈਰਾ ਖੇਤਾਂ 'ਚ ਦਿਖਦੀ ਸੀ। ਇਸ ਤਰ੍ਹਾਂ ਦੀ ਤਾਂ ਕੋਈ ਨਾੜ ਨੂੰ ਅੱਗ ਲਗਾਉਣ ਦੀ ਇਸ ਸਾਲ ਕੋਈ ਘਟਨਾ ਨਹੀਂ ਸਾਹਮਣੇ ਆਈ।
ਟੀਮਾਂ ਕਿੰਨੀਆਂ ਐਕਟਿਵ ਨੇ ਤੁਹਾਡੀਆਂ ਜਿਹੜੀਆਂ ਫੀਲਡ 'ਚ ਜਾਂਦੀਆਂ ਹੁਣ ਚੈੱਕ ਕਰਦੀਆਂ?
ਇਹਦੇ ਵਿੱਚ ਟੀਮਾਂ ਸਾਡੀਆਂ ਹਰ ਇੱਕ ਪਿੰਡ ਤੱਕ, ਜਿਵੇਂ ਨੋਡਲ ਅਫਸਰ ਸਾਡੇ ਬਣੇ ਹੋਏ ਆ, ਉਸੇ ਤਰੀਕੇ ਨਾਲ ਜਿਹੜੀ ਸਟਬਲ ਬਰਨਿੰਗ ਸੰਬੰਧੀ ਸਾਡੀਆਂ ਡਿਊਟੀਆਂ ਉਸੇ ਢੰਗ ਨਾਲ ਚੱਲ ਰਹੀਆਂ। ਔਰ ਨਾਲੋਂ ਨਾਲ ਜਿਹੜਾ ਸਾਡਾ ਖੇਤੀਬਾੜੀ ਵਿਭਾਗ ਦਾ ਜਿਹੜਾ ਸਾਰੇ ਬਲਾਕ ਬਲਾਕਾਂ ਤੋਂ ਜਿੰਨੇ ਵੀ ਸਾਡੇ ਫੀਲਡ ਸਰਕਲ ਹੈ, ਉਹ ਸਾਰੇ ਕੰਮ ਕਰ ਰਹੇ ਹੈ, ਕੈਂਪ ਲਗਾ ਰਹੇ ਹੈ ਔਰ ਕਿਸਾਨਾਂ ਨੂੰ ਇਹਦੇ ਸੰਬੰਧ ਵਿੱਚ ਜਾਗਰੂਕ ਕਰ ਰਹੇ ਹੈ।